ਕਿਵੇਂ ਜਾਉਂ ਦੇਖਦਾ।
ਹਾਂ, ਫਿਰ ਭਜਾ ਕੇ ਲੈ ਜੀ ਹੁਣ। ਆਇਆ ਨਹੀਂ, ਇੱਥੇ ਪੈੜਾਂ ਹੀ ਪੈ ਜਾਣੀਆਂ। ਮੈਂ ਕਿਹਾ ਬਲੌਗ ਕਰੀਏ ਸ਼ੁਰੂ ਬਈ। ਹਾਂ, ਇਧਰੋਂ ਕਰਤੀ ਸਫਾਈ, ਲੈ ਦੇਖੋ ਫਿਰ ਬਾਕੀ ਸੈਟਿੰਗ ਅੱਜ ਕਰਾਂਗੇ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ? ਮਿਸਤਰੀ ਲੱਗੇ ਹੋਏ ਆ, ਤੁਹਾਨੂੰ ਦਿਖਾਉਣੇ ਆ ਖੁੱਡਾ ਇੰਨਾ ਰੈਡੀ ਹੋ ਗਿਆ। ਇੱਧਰ ਖੜੀ ਹੈ ਮਿਸ਼ਰੀ। ਹਾਂ ਮਾਮੇ, ਠੀਕ ਹੈ। ਬੱਚੇ ਦਿਖਾਉਣਾ ਤੁਹਾਨੂੰ ਮੈਂ ਸੱਚ, ਕਿੱਡੇ ਕਿੱਡੇ ਹੋ ਗਏ ਹੈ। ਕਿਆ ਲੈ ਕੇ ਆਉਣਾ ਹੈ? ਅੱਛਾ, ਆ ਚੂਰਾ ਯਾਰ ਇਹ ਚ ਬਹੁਤ ਪਿਆ ਯਾਰ। ਹਾਈ ਬਾਣੀ, ਓ ਬਾਣੀ, ਠੀਕ ਹੈ, ਸੈੱਟ ਨੇ। ਹਾਂ ਬੱਬੀ, ਅੱਜ ਫੇਰ ਚੋਗਾ ਦਵਾ ਦੀ ਯਾਰ ਇਹਨਾਂ ਨੂੰ। ਊਂ ਤਾਂ ਰੱਜੇ ਹੋਏ ਨੇ, ਦਾਣਾ ਦੂਣਾ ਹੈਗਾ ਬਈ ਇਹਨਾਂ ਨੂੰ। ਓਕੇ ਆ। ਹੁਣ ਆਪਾਂ ਦੇਖਦੇ ਹਾਂ ਨੂਰੀ। ਨੂਰੀ ਨੂਰੀ ਵੀ ਚੈੱਕ ਕਰਾਉਣੀ ਆ ਬਈ, ਦੋ ਮਹੀਨੇ ਹੋ ਗਏ ਇਹਨੂੰ ਕ੍ਰਾਸ ਹੋਈ ਨੂੰ। ਹਾਂ, ਅੰਬਰ ਆਪਣੀ ਉੱਧਰ ਹੈ, ਅੰਬਰ ਆ ਇੱਧਰ ਸਫਾਈ ਕਰਤੀ। ਅੱਜ ਇੱਥੇ ਨਵੀਂ ਪਰਾਲੀ ਵਿਛਾ ਦਾਂਗੇ। ਹਾਂ ਵੀ ਅੰਬੋ, ਓ ਅੰਬੋ, ਆਹਾ ਆਹਾ, ਠੀਕ ਹੈ। ਹਾਂ ਠੀਕ ਹੈ। ਇਹਨੂੰ ਜ਼ੁਕਾਮ ਹੋ ਗਿਆ ਦਾ ਬਾਈ, ਹੁਣ ਸੈੱਟ ਹੈ, ਮੈਡੀਸਨਾਂ ਦਿੱਤੀਆਂ ਨੇ। ਉਧਰ ਆਪਣੀ ਬਾਣੀ। ਚਲੋ ਨਵੇੜੀਏ ਨੇ ਕੰਮ ਕਰ, ਮਾਰੀ ਉਹ ਕੁੜੀ ਦੇ ਖਰਖਰਾ। ਆ ਤਾਂ ਮਾਮੇ ਯਾਰ, ਆ ਤਾਂ ਪਹਿਲਾਂ ਆ ਟੋਕਰਾ ਭਰਿਆ ਪਿਆ, ਇਹਦਾ ਹੱਲ ਕਰ ਕੋਈ ਸਾਲੇ ਦਾ। ਆ ਥੈਲਾ ਭਰਿਆ ਪਿਆ, ਫਿਰ ਇਹਨੂੰ ਸਿੱਟਿਆ ਬਾਹਰ ਜਾਂ ਢੇਰ ਤੇ ਸਿੱਟ ਗਿਆ। ਫਿਰ ਇਹਦੇ ਖਰਖਰਾ ਮਾਰਨਾ ਆਪਾਂ ਨੇ। ਆਹ ਪਲੇਟ ਲਾਤੀ ਬਈ ਕਬੂਤਰਾਂ ਦੇ ਬੈਠਣ ਨੂੰ, ਲੈ ਵਿੱਚੇ ਫਿੱਟ ਕਰਤੀ ਇਹ। ਇਧਰ ਖਾਨੇ ਵੀ ਹੁਣ ਵਿੱਚੇ ਪਾ ਦੇਣੇ ਹੁਣੇ, ਵਧੀਆ ਪੱਕੇ ਐਨ।
ਛੋਟਾ ਉਹ ਵੀ ਚੱਲ ਜੂਗਾ।
ਠੀਕ ਹੈ। ਉਹ ਬੜੀ ਇੱਟ ਪਈ ਆ, ਬੜੀ ਟਾਇਲ ਆਉਂਦੀ ਜਿਹੜੀ ਅੱਗੇ ਆ, ਉਹ ਦੇਖੋ, ਉਹਦੇ ਖਾਨੇ ਐਨ ਵਧੀਆ ਬਣਾ ਦੇਣੇ। ਫੇਰ ਛੱਤ ਪਾਉਣੀ ਆ ਬੱਬੀ ਇਹਦੇ ਪਰ, ਠੀਕ ਆ, ਨਾਲੇ ਸੁੱਕ ਜੂ ਜਾਨੂੰ ਥੋੜਾ ਜਿਹਾ। ਲਓ ਜੀ, ਮਿਸ਼ਰੀ ਦੀ ਕਰਤੀ ਸਫਾਈ ਐਨ ਪੂਰੀ, ਲੈ ਮਾਲਸ਼। ਉਧਰ ਕੰਧ ਦੀ ਸਫਾਈ ਹੋ ਰਹੀ ਹੈ। ਖੁੱਡੇ 'ਚ ਖਾਨੇ ਪੈ ਗਏ ਆ, ਉਹ ਦੇਖੋ। ਆ ਲੈ ਯਾਦ ਵੀਰਾ ਬੈਠਾ। ਵੀਰੇ ਨੱਥੀ ਦਿਖਾਈ ਯਾਰ। ਆਹ ਦੇਖੋ, ਹਾਂ ਰਾਂਝਾ ਜੋਗੀ ਹੋਇਆ ਹੈ।
ਭੈਣ ਬਸ ਇੰਨੀ ਕੁ ਕਰਕੇ ਨਾਲ ਦੀ ਨਾਲ ਡੱਫਾ ਮਾਰ
ਅੰਦਰ ਮਿੱਟੀ ਪਾ ਰਹੇ ਆ, ਮਿੱਟੀ ਵੀ ਦਿਖਾ ਦਈਏ ਫਿਰ। ਆਏ ਹਾਏ, ਹੂੰ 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 ਹੂੰ। ਪਾਊਆ ਪੱਲੜ ਜਿਹਾ ਇਕੱਠਾ ਕਰਿਆ ਕਰ ਯਾਰ। ਨੂਰੀ ਹਟ, ਉਹਨੂੰ ਤੰਗ ਕਰਦੀ ਐ। ਹਾਂ, ਹੁਣ ਬਣੀ ਆ ਨਾ ਗੱਲ ਮਿਸ਼ਰੀ ਦੇ ਖਾਨੇ।
ਸਾਢੇ ਤਿੰਨ ਸੀਗੇ ਵੀਰੇ।
ਇੰਨਾ ਇੰਨਾ ਹੀ ਚਾਹੀਦਾ ਰੇਤਾ ਸਾਰੀਆਂ ਨੂੰ, ਹਨਾ?
ਤਿੰਨ ਸੀਗੇ, ਸਾਢੇ ਤਿੰਨ।
ਸਾਢੇ ਤਿੰਨ।
ਤਿੰਨ ਪੂਰੇ।
ਤਸੱਲੀ ਵੀ ਹੈ ਫਿਰ ਹੁਣ।
ਬਹੁਤ ਵਧੀਆ, ਓਕੇ। ਰੇਤਾ ਸਾਫ ਸੁਥਰਾ ਨਾਲੇ ਐਨ ਹਨਾ ਹੈ। ਹਾਂ, ਇੱਥੇ ਨੂੰ ਵੱਧ ਰੱਖ ਲਾ। ਹੂੰ ਨੂਰੀ, ਨੂਰੀ ਦੀ ਆਹ ਬਹੁਤ ਗਲਤ ਗੱਲ ਆ, ਉਹਨੂੰ ਤੰਗ ਬਹੁਤ ਕਰਦੀ ਹੈ ਅੰਬਰ ਨੂੰ। ਆਹ ਉਹਦੇ ਮੂੰਹ ਚੱਟਣ ਲੱਗੀ ਹੈ ਇਹਦਾ। ਹੜ, ਕੋਈ ਨਹੀਂ, ਤੁਹਾਡੇ ਖਾਨੇ ਅਲੱਗ-ਅਲੱਗ ਹੋਏ ਜਾਣੇ ਹੁਣ। ਚਲੋ ਬਾਈ, ਹੁਣ ਦੇਖਦੇ ਹਾਂ ਹੋਰ ਕੰਮ। ਖੁੱਡਾ ਦੇਖੋ ਤਾਂ ਵਧੀਆ ਬਣ ਗਿਆ ਨਾ ਸਾਈਡ ਤੇ ਆਪਣਾ ਐ ਨਜ਼ਾਰੇ ਨਾਲ, ਬੜੀ ਟਾਕੀ ਲਾ ਕੇ, ਨਾਲੇ ਛੱਤ ਇਹਦੀ ਕੱਲ੍ਹ ਨੂੰ ਪਾਵਾਂਗੇ। ਲੱਗਿਆ ਬਾਈ ਖੁਰਲੀ ਸੈੱਟ ਕਰਨਾ, ਉਹ ਜਿਹੜੀਆਂ ਨੁੱਕਰਾਂ ਜੀਆਂ ਵੜ ਦੇਣੀਆਂ ਨੇ। ਗਰਦ ਵਾ ਉੱਠਦੀ ਐ ਇੱਕਣਾ ਨਾ। ਬੱਬੀ ਕਰਨ ਲੱਗਿਆ ਲਪਾਈ ਉਹ ਕੰਧ ਨੂੰ। ਪਾਣੀ ਪਾ ਲਓ, ਪਾਣੀ ਪਾ ਲਓ, ਬਾਣੀ ਵੀ ਕੱਢਤੀ ਹੈ ਬਾਹਰ ਭਾਈ।
ਪਾਣੀ ਇੱਕ ਕੰਮ ਹੋਊਗਾ, ਬੋਤਲ ਭਰ ਕੇ ਗਲੀ ਕੱਢ ਲਾ ਉਹ।
ਹਾਂ, ਨਾਲ ਦੀ ਨਾਲ ਹੈ ਨਾ।
ਨਾਲ ਦੀ ਨਾਲ ਟੋਕਾ ਪਾ ਲਾ। ਕਿੱਥੇ ਬੋਤਲ ਨਹੀਂ ਹੈਗੀ ਜੀ?
ਉਹ ਬਣ ਗਏ ਖਾਨੇ ਲੈ। ਹੁਣ ਦੇ ਗਏ ਆ ਵੀਰੇ, ਪਹਿਲਾਂ ਜਾਲੀ ਜਿਹਨੂੰ ਦਿਖਦੇ ਨਹੀਂ ਤੇ। ਠੀਕ ਨੇ ਐਨ ਪੂਰੇ ਹੈ ਨਾ, ਐਨ ਓਕੇ ਬਣ ਗਏ ਪੱਕੇ।
ਵਧੀਆ ਬਣ ਗਏ ਹਨ।
ਬਾਕੀ ਲਾ ਦਾਂਗੇ ਟੋਕਰੀਆਂ। ਮਾਮਾ ਦੇਖ ਕਿਵੇਂ ਲੱਗਿਆ ਹੋਇਆ। ਲੋ ਵੀ ਮਿੱਤਰੋ, ਹੁਣ ਪਹੁੰਚ ਗਏ ਆਪਾਂ ਬਸ਼ੇਰਾ ਦੇਖਣ। ਕੋਲਟ ਆਹ ਖੜਾ, Ati-sundar ਦਾ ਇਹ। ਬਾਕੀ ਡਿਟੇਲ ਤੁਹਾਨੂੰ ਦਿੰਨੇ ਆ ਪੁੱਛ ਕੇ। ਮੱਥੇ ਪਟਾ ਹੈ, ਇੱਕ ਪੈਰ ਚਿੱਟਾ। ਇੱਧਰ ਨੀਲੀ ਖੜੀ ਹੈ, ਇੱਕ ਇੱਧਰ ਇਹ ਖੜੀ ਹੈ, ਉਹ ਖੜੀ ਹੈ ਤੂਫਾਨ ਘੋੜੇ ਦੀ। ਦੇਖਦੇ ਆਪਾਂ ਬਸ਼ੇਰਾ ਬਾਹਰ ਕਢਾ ਕੇ ਦੇਖਾਂਗੇ ਇਹ ਕਿਵੇਂ ਹੈ। ਹੈਗਾ ਚੌਦਾਂ ਪੰਦਰਾਂ ਮਹੀਨੇ ਦਾ ਇਹ। ਦੇਖੋ ਤਾਂ ਬਈ ਬਸ਼ੇਰਾ ਲਿਆ, ਮੋੜ ਲਿਆ। ਲਓ ਜੀ ਮਿੱਤਰੋ, ਬਸ਼ੇਰਾ ਤਾਂ ਦੇਖ ਲਿਆ, ਬਸ਼ੇਰਾ ਸੋਹਣਾ ਹੈ। ਸਾਨੂੰ ਥੋੜਾ ਜਿਹਾ ਸੁਸਤ ਲੱਗਿਆ। ਹਾਈਟ ਹੋਣੀ ਹੈ ਉਹਦੀ ਸੱਠ, ਚੌਦਾਂ ਤੋਂ ਪੰਦਰਾਂ ਮਹੀਨੇ ਦਾ। ਬਾਕੀ ਦੱਸਿਓ ਵੀ ਚੌਦਾਂ ਪੰਦਰਾਂ ਮਹੀਨਿਆਂ ਦੀ ਵਧੀਆ ਵੀ ਵੀ ਵਧੀਆ ਬਣ ਜੂ ਅੱਗੇ। ਤੇ Ati-sundar ਦਾ ਹੈ। ਮਾਂ ਉਹਦੀ ਹੈਗੀ ਤੂਫਾਨ ਦੀ, ਡੀ ਐਨ ਏ ਪਾਸ ਹੈ। ਤੇ ਇੱਕ ਬਸ਼ੇਰਾ ਦਿਲਬਾਗ ਦਾ ਦੇਖਿਆ ਤੇ ਇੱਕ ਦੇਖਿਆ ਆਪਾਂ ਨੇ ਤੇ ਦੂਜਾ ਕਿਹਦਾ, ਹਿੰਦ ਕੇਸਰੀ ਦਾ। ਬਾਕੀ ਹਲੇ ਦੁਵਿਧਾ ਜਿਹਾ ਕੰਮ ਵੀ ਕਿਆ ਕਰੀਏ, ਵੀ ਕੋਈ ਨਾਮੀ ਬਸ਼ੇਰੀ ਲਈ ਜਾਵੇ ਜਾਂ ਬਸ਼ੇਰਾ ਲਿਆ ਜਾਵੇ, ਇਹ ਚ ਦੁਵਿਧਾ ਜਿਹਾ ਕੰਮ। ਤੇ ਚਲੋ ਜਾ ਰਹੇ ਹਾਂ ਘਰ ਨੂੰ, ਖਾ ਪੀ ਲਿਆ ਨਜ਼ਾਰੇ ਨਾਲ, ਹੁਣ ਚੱਲਦੇ ਹਾਂ ਘਰ ਨੂੰ। ਤੇ ਕਮੈਂਟ, ਜਿਹੜੀ ਮੇਨ ਗੱਲ, ਕਮੈਂਟ ਬੋਲੀਏ ਤੇ ਬਲੌਗ ਦੀ ਕਰੀਏ ਐਂਡਿੰਗ ਆਪਾਂ। ਹਰਦੀਪ ਸਿੰਘ ਵੀਰੇ, ਜਾਨਵਰ ਨਵੇਂ ਲੈ ਆਓ। ਨਵੇਂ ਦੇਖਦੇ ਫਿਰਦੇ ਆ ਵੀਰੇ, ਤਾਂ ਹੀ ਅੱਜ ਸਵੇਰ ਦੇ ਨਿਕਲੇ ਹੋਏ ਆ। ਜੱਸਾ ਸ਼ੌਂਕੀ ਜੱਟ, ਬਹੁਤ ਵਧੀਆ ਵੀਡੀਓ ਹੁੰਦੀ ਹੈ ਵੀਰ ਤੇਰੀ, thank you, thank you ਵੀਰੇ। ਬਾਜ ਬਰਾੜ, ਬਹੁਤ ਵਧੀਆ ਵਲੌਗ ਬਾਈ ਜੀ, thank you ਵੀਰੇ। ਅੰਮ੍ਰਿਤਪਾਲ, ਬਹੁਤ ਵਧੀਆ ਵਲੌਗ ਬਾਈ ਜੀ, thank you ਵੀਰੇ। ਜਸਵੀਰ ਸਿੰਘ, ਹਾਂਜੀ ਕੀ ਹਾਲ ਹੈ ਵੀਰੇ? Manjot Singh, nice vlog, thank you ਵੀਰੇ। ਅਰਮਾਨ ਸਿੱਧੂ, ਧੰਨਵਾਦ ਵੀਰੇ। ਬਹਾਦਰ ਸਿੰਘ, ਸੁਰਿੰਦਰ ਸਿੰਘ ਬਿੱਟੂ ਵੀਰੇ, ਕਬੂਤਰੀ ਦੇ ਬੱਚਿਆਂ ਵਾਲੀ ਟੋਕਰੀ 'ਚ ਤੂੜੀ ਪਾ ਦਿਓ ਗਿੱਲੀ। ਹਾਂਜੀ ਹਾਂ, ਪਾਤੀ ਸੀ ਵੀਰੇ, ਪਾਤੀ ਸੀ। ਅਰਮਾਨ ਗਿੱਲ ਬਾਈ, ਮੇਰੀਆਂ ਮੁਰਗੀਆਂ ਆਂਡੇ ਨਹੀਂ ਦਿੰਦੀਆਂ, ਫੀਡ ਵੀ ਪਾ ਕੇ ਦੇਖ ਲਈ। ਵੀਰੇ ਐਗ ਫਾਰਮੂਲਾ ਪਾਊਡਰ ਲਿਆਓ, ਉਹ ਪਾ ਦਿਆ ਕਰੋ ਡੇਲੀ ਪਾਣੀ 'ਚ। ਜੱਸੂ ਧਾਲੀਵਾਲ ਵੀਰੇ, ਤੁਸੀਂ ਘੋੜੀਆਂ ਨੂੰ ਕਿਹੜੀ ਖੁਰਾਕ ਦਿੰਦੇ ਆ? ਵੀਰੇ ਉਹ ਮੈਂ ਇੱਕ ਦਿਨ ਬਣਾਉਂਗਾ ਵਲੌਗ ਤੇ ਉਹ 'ਚ ਸਾਰਾ ਡਿਟੇਲ ਨਾਲ ਵੀ ਸਵੇਰ ਤੋਂ ਸ਼ਾਮ ਤੱਕ ਕੀ ਪਾਉਨੇ ਆ। ਜਤਿੰਦਰ ਸਿੰਘ ਵੀਰ, ਤੁਸੀਂ ਖੁੱਡੇ ਚੇਂਜ ਕਰਤੇ? ਹਾਂਜੀ ਹਾਂ ਵੀਰੇ, ਕਿਉਂਕਿ ਘੋੜੀਆਂ ਕਰਕੇ ਵੀਰੇ ਸੈਟਿੰਗ ਨਹੀਂ ਤੇ ਆਉਂਦੀ, ਤਾਂ ਚੇਂਜ ਕਰਤੇ। ਅਰਮਾਨ ਗਿੱਲ ਬਾਈ, ਭਿੰਡੀ ਕਿੱਧਰ ਗਈ? ਭਿੰਡੀ ਇੱਥੇ ਹੀ ਆ ਵੀਰੇ, ਬਲੌਗ 'ਚ ਨਹੀਂ ਦਿਖਾਈ, ਅਗਲੇ 'ਚ ਦਿਖਾਵਾਂਗੇ। ਜਸਪ੍ਰੀਤ ਟਵਾਣਾ, ਸਾਗਰ ਲਵਾਣਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰ ਲਈ। ਮਿਲਦੇ ਹਾਂ ਅਗਲੀ ਵੀਡੀਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਮਿਲਾਂਗੇ ਅਗਲੀ ਵੀਡੀਓ 'ਚ।